ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਬਦਮਾਸ਼ੀ, ਵੈਲਪੁਣਾ ਕਦੇ ਵੀ ਇਸ ਨੂੰ ਸਮਾਜ ਦੇ ਵਿੱਚ ਚੰਗਾ ਨਹੀਂ ਸਮਝਿਆ ਗਿਆ ਹੈ, ਪਰ ਸਮੇਂ ਦੇ ਨਾਲ ਗੀਤਾਂ ਦੇ ਵਿੱਚ, ਫਿਲਮਾਂ ਦੇ ਵਿੱਚ ਕਿਰਦਾਰਾਂ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਨੌਜਵਾਨਾਂ ਦੇ ਵਿੱਚ ਕੁਝ ਅਲੱਗ ਹੀ ਤਰ੍ਹਾਂ ਦੀ ਖਿੱਚ ਪੈਦਾ ਹੋ ਗਈ ਇਹਨਾਂ ਸ਼ਬਦਾਂ ਵਾਸਤੇ, ਇਹਨਾਂ ਕਿਰਦਾਰਾਂ ਦੀ। ਇੱਥੋਂ ਤੱਕ ਕਿ ਇਹ ਵਰਤਾਂਤ ਨੂੰ ਵੀ ਅੱਗੇ ਵਧਾਇਆ ਗਿਆ ਕਿ ਇਹ ਸਾਡੇ ਸਾਰਾ ਕੁਝ ਪੰਜਾਬੀ ਸੱਭਿਆਚਾਰ ਦਾ ਹਿੱਸਾ ਹੈ। ਇਸ ਨੂੰ ਜਿਉਣੇ, ਜੱਗੇ ਤੇ ਅਰਜਨ ਵੈਲੀ ਦੀ ਨਾਲ ਤੁਲਨਾ ਕਰਕੇ ਉਸ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਇਸ ਨੂੰ ਗਲੈਮਰਾਈਜ਼ ਕੀਤਾ ਜਾ ਸਕੇ, ਨੌਜਵਾਨਾਂ ਦੀ ਇਹ ਖਿੱਚ ਦਾ ਆਕਰਸ਼ਣ ਬਣੇ। ਜੱਗੇ, ਜਿਉਣੇ ਤੇ ਅਰਜਨ ਵੈਲੀ ਦੀ ਤੁਲਨਾ ਇਹਨਾਂ ਅੱਜ ਦੇ ਗੈਂਗਸਟਰਾਂ ਦੇ ਨਾਲ ਕਰਕੇ ਇਸ ਉਪਵਾਦ ਨੂੰ ਵੀ ਸਹਿਜ ਹੀ ਦੱਸਣ ਲੱਗ ਪਏ, ਉਸ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਨ ਲੱਗ ਪਏ। ਪੁਰਾਣੇ ਸਮਿਆਂ ਦੇ ਵਿੱਚ ਸਮਾਜ ਜਿਸ ਨਜ਼ਰ ਦੇ ਨਾਲ ਇਹਨਾਂ ਵੈਲੀਆਂ ਨੂੰ ਦੇਖਦਾ ਸੀ, ਉਸ ਦਾ ਅੰਦਾਜ਼ਾ ਤਾਂ ਸ਼ਾਇਦ ਇਸੇ ਗੱਲ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਕਹਿੰਦੇ ਨੇ ਪੁਰਾਣੇ ਸਮਿਆਂ ਦੇ ਵਿੱਚ ਵੈਲੀਆਂ ਦੇ ਘਰਾਂ ਦੇ ਵਿੱਚ ਕੋਈ ਸਾਕ ਨਹੀਂ ਸੀ ਕਰਦਾ। ਰਿਸ਼ਤੇ ਤਾਂ ਅੱਜ ਵੀ ਨਹੀਂ ਕਰਦੇ ਹੋਣਗੇ, ਪਰ ਇੱਕ ਸਮਾਨਤਾ ਪੁਰਾਣੇ ਸਮਿਆਂ ਤੇ ਅੱਜ ਦੇ ਸਮਿਆਂ ਦੇ ਗੈਂਗਸਟਰਾਂ ਦੀ ਇਹ ਵੀ ਹੈ ਕਿ ਭਰੀ ਜਵਾਨੀ ਦੇ ਵਿੱਚ ਹੀ ਇਹਨਾਂ ਦੀ ਮੌਤ ਦਾ ਹੋਣਾ, ਜਾਨ ਦਾ ਚਲੇ ਜਾਣਾ। ਪਿਛਲੇ ਦੋ ਦਹਾਕਿਆਂ ਦੇ ਵਿੱਚ ਪੰਜਾਬ ਅੰਦਰ ਗੈਂਗਸਟਰਾਂ ਦੀਆਂ ਆਪਸੀ ਦੁਸ਼ਮਣੀਆਂ, ਸਿਆਸੀ ਸ਼ਹਿ ਤੇ ਬਦਲੇ ਲਈ ਕੀਤੇ ਗਏ ਕਤਲਾਂ ਨੇ ਇਉਂ ਲੱਗਣ ਲਾ ਦਿੱਤਾ ਜਿਵੇਂ ਪੰਜਾਬ ਦੇ ਜੁਰਮ ਦੀ ਦੁਨੀਆ ਜਿਹੜੀ ਹੈ ਉਹ ਬਰੂਦ ਦੇ ਢੇਰ ਦੇ ਉੱਪਰ ਬੈਠੀ ਹੋਵੇ। ਇਲਾਕੇ ਦੀ ਲੜਾਈ ਤੇ ਨਿੱਜੀ ਖੁੰਦਕ ਤੋਂ ਸ਼ੁਰੂ ਹੋਇਆ ਇਹ ਘਟਨਾਕ੍ਰਮ ਵੱਡੇ ਕਤਲਾਂ ਦੀ ਲੜੀ ਦੇ ਵਿੱਚ ਬਦਲ ਗਿਆ ਹੈ ਤੇ ਕਈ ਗੁਮਨਾਮ ਚਿਹਰੇ ਵੱਡੀਆਂ ਨਾਮਵਰ ਸ਼ਖਸੀਅਤਾਂ ਬਣ ਕੇ ਵੀ ਇਸ ਸਾਰੇ ਘਟਨਾਕ੍ਰਮ ਦੇ ਵਿੱਚੋਂ ਉੱਭਰੇ ਹਨ। ਇਸ ਸਾਰੇ ਸਿਲਸਿਲੇ ਦੀ ਸ਼ੁਰੂਆਤ ਦੋ ਹਜ਼ਾਰ ਛੇ ਦੇ ਵਿੱਚ ਪ੍ਰਭਜਿੰਦਰ ਸਿੰਘ ਉਰਫ ਡਿੰਪੀ ਦੇ ਕਤਲ ਨਾਲ ਸ਼ੁਰੂ ਹੁੰਦੀ ਹੈ ਤੇ ਸਮੇਂ ਨਾਲ ਹੋਰ ਤਿੱਖੀ ਹੁੰਦੀ ਜਾਂਦੀ। ਕੋਟਕਪੂਰਾ ਦੇ ਚੰਦਪਨ ਪਿੰਡ ਦਾ ਵਸਨੀਕ ਡਿੰਪੀ ਪੰਜਾਬ ਦੇ ਗੈਂਗਸਟਰ ਕਲਚਰ ਦਾ ਮੋਢੀ ਮੰਨਿਆ ਜਾਂਦਾ ਹੈ ਤੇ ਉਸ ਦੇ ਤਾਰ ਉੱਤਰ ਪ੍ਰਦੇਸ਼ ਦੇ ਨਾਮੀ ਗੈਂਗਸਟਰਾਂ ਦੇ ਨਾਲ ਜੁੜੇ ਹੋਏ ਸੀ, ਇਹ ਵੀ ਸਾਰਿਆਂ ਨੂੰ ਪਤਾ ਹੈ। ਸੱਤ ਜੁਲਾਈ ਦੋ ਹਜ਼ਾਰ ਛੇ ਨੂੰ ਚੰਡੀਗੜ੍ਹ ਵਿਖੇ ਗੋਲੀਆਂ ਮਾਰ ਕੇ ਡਿੰਪੀ ਦਾ ਕਤਲ ਹੋ ਜਾਂਦਾ ਹੈ ਤੇ ਦੋ ਸਾਲ ਬਾਅਦ ਇੱਕ ਨੌਜਵਾਨ ਗੈਂਗਸਟਰ ਜਗਵਿੰਦਰ ਸਿੰਘ ਉਰਫ ਰੌਕੀ, ਉਸ ਨੂੰ ਇਸ ਕਤਲ ਦੇ ਲਈ ਗ੍ਰਿਫਤਾਰ ਕੀਤਾ ਜਾਂਦਾ ਹੈ।
ਡਿੰਪੀ ਦੇ ਕਤਲ ਦੇ ਪਿੱਛੇ ਕਈ ਕਹਾਣੀਆਂ ਅੱਜ ਵੀ ਸੁਣਨ ਨੂੰ ਮਿਲਦੀਆਂ ਹਨ, ਪਰ ਜ਼ਿਆਦਾਤਰ ਇਹਨਾਂ ਕਹਾਣੀਆਂ ਦੇ ਵਿੱਚ ਸਿਆਸੀ ਸਾਜ਼ਿਸ਼ਾਂ, ਸਿਆਸੀ ਦਾਅ-ਪੇਚਾਂ, ਰਾਜਨੀਤੀ ਦੇ ਆਲੇ ਦੁਆਲੇ ਹੀ ਇਹ ਕਹਾਣੀਆਂ ਘੁੰਮਦੀਆਂ ਹਨ। ਰੌਕੀ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਫਾਜ਼ਿਲਕਾ ਤੋਂ ਚੋਣ ਲੜਦਾ ਹੈ, ਹਾਲਾਂਕਿ ਉੱਥੋਂ ਜਿੱਤਦਾ ਨਹੀਂ ਹੈ, ਪਰ ਮੰਨਿਆ ਜਾਂਦਾ ਹੈ ਕਿ ਇਸ ਦੇ ਜੈਪਾਲ ਭੁੱਲਰ, ਸ਼ੇਰਾ ਖੁੱਬਾ ਤੇ ਵਿੱਕੀ ਗੌਂਡਰ ਦੇ ਨਾਲ ਵਧੀਆ ਰਿਸ਼ਤੇ ਹਨ ਸਨ। ਇਹ ਤਿੰਨੇ ਜਿਹੜੇ ਨਾਮ ਤੁਸੀਂ ਹੁਣੇ ਸੁਣੇ ਨੇ, ਇਹ ਵੀ ਉਸ ਸਮੇਂ ਦੇ ਨਾਮਵਰ ਗੈਂਗਸਟਰਾਂ ਦੇ ਵਿੱਚ ਇਹਨਾਂ ਦੀ ਗਿਣਤੀ ਹੁੰਦੀ ਸੀ। ਪਰ ਜਿਵੇਂ ਕਿ ਗੈਂਗਸਟਰਾਂ ਦੀਆਂ ਕਹਾਣੀਆਂ ਦੇ ਵਿੱਚ ਆਮ ਤੌਰ ਤੇ ਦੇਖਿਆ ਗਿਆ ਹੈ ਕਿ ਇਹ ਦੋਸਤੀਆਂ ਛੇਤੀ ਹੀ ਦੁਸ਼ਮਣੀ ਦੇ ਵਿੱਚ ਬਦਲ ਜਾਂਦੀਆਂ। ਇਹਨਾਂ ਨਾਲ ਵੀ ਅਜਿਹਾ ਹੀ ਹੋਇਆ। ਇੱਕ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਫਿਰੋਜ਼ਪੁਰ ਦੇ ਗੈਂਗਸਟਰ ਅਮਨਦੀਪ ਸਿੰਘ ਹੈਪੀ ਦਿਉਰਾ ਦਾ ਕਤਲ ਸ਼ੇਰਾ ਖੁੱਬਾ ਦੇ ਵੱਲੋਂ ਕਰ ਦਿੱਤਾ ਜਾਂਦਾ ਹੈ। ਦਿਉਰਾ ਦੇ ਸਬੰਧ ਅਕਾਲੀ ਆਗੂ ਸੁਖਦੀਪ ਸਿੰਘ ਸੇਖੋਂ ਦੇ ਸਨ ਦੇ ਨਾਲ ਸਨ ਤੇ ਸੇਖੋਂ ਦੀ ਵੀ ਅਗਲੇ ਸਾਲ ਦਸੰਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਉਸ ਦਾ ਕਤਲ ਕਰ ਦਿੱਤਾ ਜਾਂਦਾ। ਅਪ੍ਰੈਲ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਗੈਂਗਸਟਰ ਚਮਕੌਰ ਸਿੰਘ ਆਪਣੇ ਵਿਰੋਧੀ ਰਣਜੀਤ ਸਿੰਘ ਦਾ ਕਤਲ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਆਰਥੋਪੈਡਿਕ ਵਾਰਡ ਦੇ ਵਿੱਚ ਕਰ ਦਿੰਦਾ ਹੈ। ਰਣਜੀਤ ਸਿੰਘ, ਜਿਸ ਦੇ ਉੱਪਰ ਬਾਰਾਂ ਮੁਕੱਦਮੇ ਚੱਲ ਰਹੇ ਸੀ, ਉਸ ਨੂੰ ਵੀ ਉੱਥੋਂ ਦੇ ਇੱਕ ਸਥਾਨਕ ਅਕਾਲੀ ਲੀਡਰ ਦਾ ਕਰੀਬੀ ਮੰਨਿਆ ਜਾਂਦਾ ਸੀ। ਮਾਰਚ ਦੋ ਹਜ਼ਾਰ ਚੌਦਾਂ ਦੇ ਵਿੱਚ ਰਣਜੀਤ ਦੇ ਸਾਥੀ ਕਥਿਤ ਤੌਰ ਤੇ ਚਮਕੌਰ ਦੇ ਭਰਾ ਅਤੇ ਭਤੀਜੇ ਦਾ ਕਤਲ ਕਰ ਦਿੰਦੇ ਹਨ। ਬਾਅਦ ਦੇ ਵਿੱਚ ਚਮਕੌਰ ਲਾਰੈਂਸ ਬਿਸ਼ਨੋਈ ਗੈਂਗ ਦੇ ਵਿੱਚ ਸ਼ਾਮਲ ਹੋ ਜਾਂਦਾ। ਇੱਕੀ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਬਹੁਤ ਹੀ ਡਰਾਮੈਟਿਕ ਤਰੀਕੇ ਨਾਲ ਇੱਕ ਫਿਲਮੀ ਸਟਾਈਲ ਦੇ ਵਿੱਚ ਪੁਲਿਸ ਦੀ ਹਿਰਾਸਤ ਦੇ ਵਿੱਚ ਫਗਵਾੜਾ ਦੇ ਨੇੜੇ ਸੁੱਖਾ ਕਾਹਲਵਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੀ ਜ਼ਿੰਮੇਵਾਰੀ ਵਿੱਕੀ ਗੌਂਡਰ ਲੈਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਮੈਂ ਆਪਣੇ ਦੋਸਤ ਲਵਲੀ ਬਾਬਾ ਦੇ ਕਤਲ ਦਾ ਬਦਲਾ ਲੈ ਲਿਆ। ਬਾਅਦ ਵਿੱਚ ਜਿਹੜੀ ਗੱਡੀ ਦੇ ਵਿੱਚ ਨੂੰ ਇਸ ਕਤਲ ਦੇ ਵਿੱਚ ਇਸਤੇਮਾਲ ਕੀਤਾ ਗਿਆ ਸੀ, ਵਰਤਿਆ ਗਿਆ ਸੀ, ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਡਰੱਗ ਕੇਸ ਦੇ ਵਿੱਚ ਫੜੇ ਗਏ ਇੰਸਪੈਕਟਰ ਇੰਦਰਜੀਤ ਸਿੰਘ ਦੇ ਕੋਲੋਂ ਬਰਾਮਦ ਹੁੰਦੀ ਹੈ। ਮਿਲੀ ਭੁਗਤ ਦੇ ਅੰਦਾਜ਼ੇ ਤੁਸੀਂ ਆਪ ਲਾ ਸਕਦੇ ਹੋ। ਸਿਆਸੀ ਥਾਪੜੇ ਦੀਆਂ ਗੱਲਾਂ ਜਿਹੜੀਆਂ ਨੇ ਉਹ ਵਾਰ-ਵਾਰ ਉੱਭਰਦੀਆਂ ਰਹੀਆਂ ਹਨ। ਇੱਕੀ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਵਿਦਿਆਰਥੀ ਆਗੂ ਤੋਂ ਕਾਂਗਰਸੀ ਸਰਪੰਚ ਬਣਿਆ ਰਾਜਵਿੰਦਰ ਸਿੰਘ ਉਰਫ ਰਵੀ ਖਵਾਜਾ ਕੇ ਨੂੰ ਲੁਧਿਆਣਾ ਦੇ ਨੇੜੇ ਕਤਲ ਕਰ ਦਿੱਤਾ ਜਾਂਦਾ ਹੈ। ਦਵਿੰਦਰ ਬੰਬੀਹਾ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਖਵਾਜਕੇ ਤੇ ਉਸਦੇ ਭਰਾ ਵੱਲੋਂ ਮਾਰੇ ਗਏ ਕਾਲਾ ਹਫਸ ਦਾ ਅਸੀਂ ਬਦਲਾ ਲੈ ਲਿਆ ਹੈ।
ਤੀਹ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਹੀ ਰੌਕੀ ਫਾਜ਼ਿਲਕਾ ਹਿਮਾਚਲ ਦੇ ਪਰਵਾਣੂ ਦੇ ਨੇੜੇ ਮਾਰਿਆ ਜਾਂਦਾ ਹੈ ਤੇ ਉਸਦੇ ਪੁਰਾਣੇ ਸਾਥੀ ਜੈਪਾਲ ਭੁੱਲਰ ਤੇ ਵਿੱਕੀ ਗੌਂਡਰ ਇਸ ਕਤਲ ਦੀ ਜ਼ਿੰਮੇਵਾਰੀ ਲੈਂਦੇ ਨੇ, ਪਰ ਕਾਰਨ ਦੋਵੇਂ ਹੀ ਅਲੱਗ-ਅਲੱਗ ਦੱਸਦੇ ਨੇ। ਨਿੱਜੀ ਰੰਜਿਸ਼ ਦਾ ਜ਼ਿਕਰ ਤਾਂ ਕਰਦੇ ਹੀ ਨੇ, ਪਰ ਇੱਕ ਕਹਿੰਦਾ ਹੈ ਕਿ ਡਿੰਪੀ ਦੀ ਮੌਤ ਦਾ ਬਦਲਾ ਅਸੀਂ ਲੈ ਲਿਆ ਹੈ ਤੇ ਦੂਸਰਾ ਕਹਿੰਦਾ ਹੈ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ ਸ਼ੇਰਾ ਖੁੱਬਾ ਦੀ ਮੁਖਬਰੀ ਕਰਨ ਦਾ ਅਸੀਂ ਬਦਲਾ ਲਿਆ ਹੈ। ਕਾਰਨ ਜੋ ਵੀ ਹੋਵੇ, ਇੱਕ ਸੀਗਾ ਜਾਂ ਦੋਵੇਂ ਹੀ ਸੀ, ਇਹ ਤਾਂ ਪਤਾ ਨਹੀਂ, ਪਰ ਇਹ ਕਤਲ ਸੁਰਖੀਆਂ ਜਿਹੜੀਆਂ ਨੇ ਉਹ ਜ਼ਰੂਰ ਬਟੋਰਦੇ ਨੇ। ਘਾਤ ਲਾ ਕੇ ਹਮਲੇ ਬੰਦ ਨਹੀਂ ਹੁੰਦੇ, ਸਗੋਂ ਹੋਰ ਵੱਧ ਜਾਂਦੇ ਨੇ, ਅੱਗੇ ਵੱਧ ਕੇ ਹੋਰ ਚੱਲੀ ਜਾਂਦੇ ਨੇ। ਗਿਆਰਾਂ ਅਗਸਤ ਦੋ ਹਜ਼ਾਰ ਸੋਲਾਂ ਨੂੰ ਦਿਲਬਾਗ ਸਿੰਘ ਉਰਫ ਲੰਮਾ ਪੱਟੀ ਦਾ ਕਤਲ ਤਰਨਤਾਰਨ ਵਿਖੇ ਗੋਲੀਆਂ ਮਾਰ ਕੇ ਕਰ ਦਿੱਤਾ ਜਾਂਦਾ ਹੈ, ਪਰ ਹਮਲਾ ਕਰਨ ਵਾਲੇ ਇਹ ਕਹਿੰਦੇ ਨੇ ਕਿ ਅਸੀਂ ਤਾਂ ਇਹਨੂੰ ਬਚਾਉਣ ਆਏ ਸੀ। ਦਿਲਬਾਗ ਕਤਲ ਕੇਸ ਦੇ ਵਿੱਚ ਜ਼ਮਾਨਤ ਤੇ ਬਾਹਰ ਆਇਆ ਹੁੰਦਾ ਹੈ ਤੇ ਪੰਜ ਕੇਸ ਹੋਰ ਉਸ ਦੇ ਉੱਪਰ ਚੱਲ ਰਹੇ ਹੁੰਦੇ ਨੇ ਤੇ ਜੱਗੂ ਭਗਵਾਨਪੁਰੀਆ ਦੇ ਨਾਲ ਉਹ ਸੰਬੰਧ ਰੱਖਦਾ ਹੁੰਦਾ ਹੈ। ਇਹੀ ਕਹਾਣੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਜਾਰੀ ਰਹਿੰਦੀ ਹੈ। ਕੋਟਕਪੂਰਾ ਦਾ ਇੱਕ ਗੈਂਗਸਟਰ ਲਵੀ ਦਿਉਰਾ, ਉਸ ਦਾ ਕਤਲ ਹੋ ਜਾਂਦਾ ਹੈ। ਬਿਸ਼ਨੋਈ ਗੈਂਗ ਦਾ ਭੋਲਾ ਸ਼ੂਟਰ ਇਸ ਕਤਲ ਦੀ ਜ਼ਿੰਮੇਵਾਰੀ ਲੈਂਦਾ ਹੈ। ਦੋ ਹਜ਼ਾਰ ਅਠਾਰਾਂ ਵਿੱਚ ਗੈਂਗਸਟਰ ਜਾਰਡਨ ਚੌਧਰੀ ਦਾ ਕਤਲ ਇੱਕ ਜਿੰਮ ਦੇ ਵਿੱਚ ਕਰ ਦਿੱਤਾ ਜਾਂਦਾ ਹੈ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਬਿਸ਼ਨੋਈ ਗੈਂਗ ਦੇ ਮਨਪ੍ਰੀਤ ਉਰਫ ਮੰਨਾ ਕਥਿਤ ਤੌਰ ਤੇ ਪੁਲਿਸ ਨੂੰ ਮੁਖਬਰੀ ਕਰਨ ਦੇ ਲਈ ਉਹਨਾਂ ਦਾ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਇਹ ਕਿਹਾ। ਇਸ ਤੋਂ ਬਾਅਦ ਜਿਹੜੇ ਕਤਲ ਹੁੰਦੇ ਹਨ ਉਹ ਸੁਰਖੀਆਂ ਬਟੋਰਦੇ ਨੇ, ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਦੇ ਹਨ ਤੇ ਵੱਡੇ ਪੱਧਰ ਤੇ ਸਿਆਸੀ ਰੰਗਤ ਵੀ ਲੈ ਜਾਂਦੇ। ਅਕਤੂਬਰ ਦੋ ਹਜ਼ਾਰ ਵੀਹ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਦਾ ਭਰਾ ਗੁਰਲਾਲ ਬਰਾੜ ਚੰਡੀਗੜ੍ਹ ਦੀ ਸਿਟੀ ਇੰਪੋਰੀਅਮ ਮਾਲ ਦੇ ਬਾਹਰ ਬੰਬੀਹਾ ਗੈਂਗ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਇਸ ਦੇ ਜਵਾਬ ਦੇ ਵਿੱਚ ਦੋ ਹਫ਼ਤੇ ਬਾਅਦ ਐਨ ਐਸ ਯੂ ਆਈ ਦੇ ਲੀਡਰ ਰਣਜੀਤ ਸਿੰਘ ਰਾਣਾ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ। ਬਿਸ਼ਨੋਈ ਗੈਂਗ ਇਸ ਕਤਲ ਦੀ ਜ਼ਿੰਮੇਵਾਰੀ ਲੈਂਦਾ ਹੈ। ਇਸ ਤੋਂ ਬਾਅਦ ਇੱਕ ਦੂਜੇ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਕਤਲਾਂ ਦੀ ਝੜੀ ਜਿਹੀ ਲੱਗ ਜਾਂਦੀ ਹੈ। ਫਰਵਰੀ ਦੋ ਹਜ਼ਾਰ ਇੱਕੀ ਦੇ ਵਿੱਚ ਫਰੀਦਕੋਟ ਤੋਂ ਕਾਂਗਰਸ ਦੇ ਲੀਡਰ ਗੁਰਲਾਲ ਸਿੰਘ ਪਹਿਲਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ, ਗੁਰਲਾਲ ਬਰਾੜ ਦਾ ਬਦਲਾ ਲੈਣ ਦੇ ਲਈ। ਜੁਲਾਈ ਮਹੀਨੇ ਬਠਿੰਡੇ ਦੇ ਵਿੱਚ ਗੈਂਗਸਟਰ ਕੁਲਬੀਰ ਨਰੂਆਣਾ ਤੇ ਚਮਕੌਰ ਸਿੰਘ ਦਾ ਕਤਲ ਹੁੰਦਾ ਹੈ। ਇਸ ਕਤਲ ਤੋਂ ਬਾਅਦ ਇਹਨਾਂ ਦੇ ਗੈਂਗ ਦੀ ਵਾਗਡੋਰ ਛੱਲਾ ਸਿੱਧੂ ਦੇ ਹੱਥ ਵਿੱਚ ਆ ਜਾਂਦੀ। ਬਾਰਾਂ ਜਨਵਰੀ ਦੋ ਹਜ਼ਾਰ ਬਾਈ ਨੂੰ ਬਠਿੰਡਾ ਦੇ ਵਿੱਚ ਹੀ ਮਨਪ੍ਰੀਤ ਛੱਲਾ ਤੇ ਮਨਪ੍ਰੀਤ ਵਿੱਕੀ ਦਾ ਕਤਲ ਗੋਲੀਆਂ ਮਾਰ ਕੇ ਕਰ ਦਿੱਤਾ ਜਾਂਦਾ ਹੈ ਤੇ ਬੰਬੀਹਾ ਗੈਂਗ ਇਸ ਦੀ ਜ਼ਿੰਮੇਵਾਰੀ ਲੈਂਦਾ ਹੈ ਤੇ ਕਹਿੰਦਾ ਹੈ ਕਿ ਅਸੀਂ ਬਦਲਾ ਲੈ ਲਿਆ ਹੈ।
ਕੁਝ ਹਫ਼ਤੇ ਬਾਅਦ ਹੀ ਪੰਦਰਾਂ ਮਾਰਚ ਨੂੰ ਕਬੱਡੀ ਦੇ ਮਸ਼ਹੂਰ ਖਿਡਾਰੀ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਜਲੰਧਰ ਵਿਖੇ ਕਤਲ ਕਰ ਦਿੱਤਾ ਜਾਂਦਾ ਹੈ। ਬੰਬੀਹਾ ਗੈਂਗ ਇਹ ਦਾਅਵਾ ਕਰਦਾ ਹੈ ਕਿ ਨੰਗਲ ਅੰਬੀਆਂ ਦਾ ਲੈਰਸ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਸੰਬੰਧ ਸੀ। ਇਸ ਤੋਂ ਬਾਅਦ ਜੋ ਇਸ ਆਪਸੀ ਲੜਾਈ ਦੇ ਵਿੱਚ ਕਤਲ ਹੁੰਦਾ ਹੈ, ਉਹ ਪੰਜਾਬ ਨੂੰ ਹਿਲਾ ਕੇ ਰੱਖ ਦਿੰਦਾ ਹੈ, ਪੂਰੇ ਸਮਾਜ ਨੂੰ ਵੀ ਅਤੇ ਸਿਆਸਤ ਨੂੰ ਵੀ। ਉਹ ਹੈ ਦੋ ਵੀਹ ਮਈ ਦੋ ਹਜ਼ਾਰ ਬਾਈ ਨੂੰ ਮਸ਼ਹੂਰ ਸਿੰਗਰ ਸਿੱਧੂ ਮੂਸੇਵਾਲੇ ਦਾ ਕਤਲ। ਲਾਰੈਂਸ ਬਿਸ਼ਨੋਈ ਕਹਿੰਦਾ ਹੈ ਕਿ ਅਸੀਂ ਆਪਣੇ ਭਰਾ ਅਕਾਲੀ ਦਲ ਦੇ ਆਗੂ ਵਿੱਕੀ ਮਿੱਡੂ ਖੇੜਾ ਦੇ ਕਤਲ ਦਾ ਬਦਲਾ ਲੈ ਲਿਆ ਹੈ। ਵਿੱਕੀ ਮਿੱਡੂ ਖੇੜਾ ਦਾ ਕਤਲ ਦੋ ਹਜ਼ਾਰ ਇੱਕੀ ਦੇ ਵਿੱਚ ਹੁੰਦਾ ਹੈ ਅਤੇ ਕਤਲ ਦੀ ਜ਼ਿੰਮੇਵਾਰੀ ਬੰਬੀਹਾ ਗਰੁੱਪ ਵੱਲੋਂ ਲਈ ਜਾਂਦੀ ਹੈ ਅਤੇ ਇਸ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਮੈਨੇਜਰ ਸ਼ਗਨਪ੍ਰੀਤ ਸਿੰਘ ਦਾ ਨਾਮ ਵੀ ਜਾਂਚ ਦੇ ਵਿੱਚ ਉੱਭਰ ਕੇ ਅੱਗੇ ਆਉਂਦਾ। ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਹ ਕਤਲ ਰੁਕਦੇ ਨਹੀਂ, ਜਾਰੀ ਰਹਿੰਦੇ ਹਨ। ਪਿਛਲੇ ਸਾਲ ਛੱਬੀ ਫਰਵਰੀ ਨੂੰ jaggubaghwanpuria ਅਤੇ ਲਾਰੈਂਸ ਬਿਸ਼ਨੋਈ ਦੇ ਧੜਿਆਂ ਦੇ ਵਿੱਚ ਵੀ ਗੈਂਗਵਾਰ ਸ਼ੁਰੂ ਹੋ ਜਾਂਦੀ ਹੈ। ਸਿੱਧੂ ਮੂਸੇਵਾਲੇ ਦੇ ਕਤਲ ਤੱਕ ਇਹ ਦੋਵੇਂ ਇਕੱਠੇ ਕੰਮ ਕਰ ਰਹੇ ਹੁੰਦੇ ਹਨ, ਪਰ ਇਸ ਗੈਂਗਵਾਰ ਦੀ ਜਿਹੜੀ ਇਹਨਾਂ ਦੋਨਾਂ ਦੇ ਵਿੱਚ ਨਵੀਂ ਸ਼ੁਰੂ ਹੁੰਦੀ ਹੈ, ਉਸ ਦੇ ਵਿੱਚ ਮਨਦੀਪ ਤੂਫਾਨ ਅਤੇ ਮਨਮੋਹਨ ਮੋਹਣਾ ਦਾ ਕਤਲ ਹੋ ਜਾਂਦਾ ਹੈ। ਔਰ ਇਸੇ ਸਾਲ ਚੌਦਾਂ ਜਨਵਰੀ ਨੂੰ ਹੀ ਤਰਨਤਾਰਨ ਦੇ ਝਬਾਲ ਵਿਖੇ ਆਪਣੀ ਸ਼ੇਵ ਕਰਾ ਰਹੇ ਇੱਕ ਸਰਪੰਚ ਸੋਨੂ ਚੀਮਾ ਦਾ ਕਤਲ ਹੋ ਜਾਂਦਾ ਹੈ, ਗੋਲੀਆਂ ਮਾਰ ਕੇ ਉਸ ਨੂੰ ਭੁੰਨ ਦਿੱਤਾ ਜਾਂਦਾ ਹੈ। ਕਤਲ ਦੀ ਜ਼ਿੰਮੇਵਾਰੀ ਭਗਵਾਨਪੁਰੀਆ ਦਾ ਸਾਥੀ ਤੇ ਵਿਦੇਸ਼ ਵਿੱਚ ਬੈਠਾ ਹੋਇਆ ਅੰਮ੍ਰਿਤਪਾਲ ਸਿੰਘ ਬਾਠ ਲੈਂਦਾ। ਇਹ ਸਾਰਾ ਕਤਲੋ ਗੈਰਤ ਤੇ ਖੂਨ ਖਰਾਬੇ ਦੇ ਵਿਚਾਲੇ ਸੂਬਾ ਸਰਕਾਰ ਵੀ ਚੁੱਪ ਨਹੀਂ ਬੈਠਦੀ। ਸਰਕਾਰਾਂ ਵੱਲੋਂ ਵੀ ਵੱਖ-ਵੱਖ ਸਮੇਂ ਤੇ ਟਾਸਕ ਫੋਰਸਾਂ ਬਣਾਈਆਂ ਜਾਂਦੀਆਂ ਨੇ, ਐਂਟੀ ਗੈਂਗਸਟਰ ਟਾਸਕ ਫੋਰਸਾਂ ਦਾ ਗਠਨ ਕੀਤਾ ਜਾਂਦਾ ਹੈ ਤੇ ਸਾਲ ਦਰ ਸਾਲ ਪੁਲਿਸ ਮੁਕਾਬਲੇ ਵੀ ਚੱਲਦੇ ਹਨ ਤੇ ਇਹਨਾਂ ਪੁਲਿਸ ਮੁਕਾਬਲਿਆਂ ਦੇ ਵਿੱਚ ਵੀ ਕਈ ਗੈਂਗਸਟਰ, ਕਈ ਨਾਮੀ ਗੈਂਗਸਟਰ ਜਿਹੜੇ ਨੇ ਉਹ ਮਾਰੇ ਜਾਂਦੇ ਨੇ, ਉਹਨਾਂ ਦਾ ਵੀ ਕਤਲ ਕੀਤਾ ਜਾਂਦਾ ਹੈ। ਕਤਲ ਕੀਤਾ ਜਾਂਦਾ ਤਾਂ ਆਪਾਂ ਨਹੀਂ ਕਹਿ ਸਕਦੇ, ਪਰ ਕਈ ਇਹ ਜਿਹੜੇ ਗੈਂਗਸਟਰ ਨੇ ਉਹ ਇੱਕ ਦੂਜੇ ਦੇ ਖਿਲਾਫ ਮੁਖਬਰੀ ਕਰਨ ਦਾ ਦੋਸ਼ ਲਾਉਂਦੇ ਨੇ ਤੇ ਤਾਂ ਇਸ ਨੂੰ ਕਤਲ ਕਰਨ ਦਾ ਉਹ ਸੰਗਿਆ ਦਿੰਦੇ ਨੇ ਤੇ ਉਹਦੇ ਬਦਲਾ ਲੈਣ ਦੀ ਗੱਲ ਕਰਦੇ ਨੇ। ਪਰ ਪੁਲਿਸ ਮੁਕਾਬਲਿਆਂ ਦੇ ਵਿੱਚ ਵੀ ਕਈ ਗੈਂਗਸਟਰ ਜਿਹੜੇ ਨੇ ਟਾਸਕ ਫੋਰਸਾਂ ਦੇ ਹੱਥੋਂ ਮਾਰੇ ਜਾਂਦੇ ਨੇ। ਪਰ ਇਹ ਸਾਰੀ ਮਾਰ ਧਾੜ, ਖੂਨ ਖਰਾਬੇ, ਸਿਆਸੀ ਸ਼ਹਿ, ਨਿੱਜੀ ਰੰਜਿਸ਼ਾਂ, ਜੋ ਮਰਜ਼ੀ ਇਸ ਨੂੰ ਨਾਮ ਦੇ ਦਿਓ, ਇਸ ਦੇ ਵਿੱਚ ਸੂਬੇ ਦੇ ਲੋਕ ਜਿਹੜੇ ਨੇ ਉਹ ਲਗਾਤਾਰ ਪਿਸ ਰਹੇ ਹੁੰਦੇ ਨੇ। ਗੈਂਗਸਟਰ ਘੱਟ ਨਹੀਂ ਰਹੇ ਹੁੰਦੇ, ਸਗੋਂ ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਹੈ ਤੇ ਇਹਨਾਂ ਦੇ ਗਿਣਤੀ ਦੇ ਵਿੱਚ ਵਾਧਾ ਹੋਣ ਦੇ ਨਾਲ ਹੀ ਫਿਰੌਤੀ, ਰੰਗਦਾਰੀ, ਜਾਂ ਡਰਾ ਕੇ ਉਗਰਾਹੀ ਕਰਨ ਦੇ ਲਈ ਕਤਲ, ਧਮਕੀਆਂ, ਲਗਾਤਾਰ ਗੋਲੀਆਂ ਚਲਾਉਣ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਹੁੰਦੀਆਂ ਰਹਿੰਦੀਆਂ ਨੇ ਸੂਬੇ ਦੇ ਵਿੱਚ, ਤੇ ਪੰਜਾਬ ਦੇ ਵਪਾਰੀ ਤੇ ਆਮ ਲੋਕ ਇਹਨਾਂ ਗੈਂਗਸਟਰਾਂ ਦਾ ਸ਼ਿਕਾਰ ਬਣ ਰਹੇ ਹੁੰਦੇ। ਗੈਂਗਵਾਰ ਤੇ ਬਦਲਾਖੋਰੀ ਇਕੱਲੇ ਪੰਜਾਬ ਤੱਕ ਹੀ ਸੀਮਿਤ ਨਹੀਂ ਰਹਿੰਦੀ, ਇਹ ਹੋਰ ਸੂਬਿਆਂ ਦੇ ਵਿੱਚ ਵੀ ਆਪਣੇ ਰੰਗ ਦਿਖਾਉਂਦੀ ਹੈ ਤੇ ਹੌਲੀ-ਹੌਲੀ ਵਿਦੇਸ਼ਾਂ ਦੇ ਵਿੱਚ ਵੀ ਉੱਥੇ ਵਾਰਦਾਤਾਂ ਹੁੰਦੀਆਂ ਨੇ। ਉੱਥੇ ਗੈਂਗਵਾਰ ਦੇ ਤਹਿਤ ਇੱਕ ਦੂਜੇ ਦੇ ਸਾਥੀਆਂ ਦਾ ਕਤਲ ਵੀ ਕੀਤਾ ਜਾਂਦਾ ਹੈ। ਇਹ ਸਾਰਾ ਕੁਛ ਇਸੇ ਤਰੀਕੇ ਨਾਲ ਚੱਲਦਾ ਰਹਿੰਦਾ ਹੈ। ਤੇ ਹੁਣ ਲੇਟੈਸਟ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਜੱਗੂ ਭਗਵਾਨਪੁਰੀਆ ਦੀ ਮਾਤਾ ਇਸ ਗੈਂਗਵਾਰ ਦਾ ਸ਼ਿਕਾਰ ਹੋ ਜਾਂਦੀ ਹੈ। ਇਸ ਆਪਸੀ ਲੜਾਈ ਦੇ ਵਿੱਚ ਜਿਹੜੀ ਘਾਤ ਲਗਾ ਕੇ ਹਮਲਾ ਕੀਤਾ ਜਾਂਦਾ ਹੈ, ਉਸ ਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਤਾ ਆਪਣੀ ਜਾਨ ਗਵਾ ਬੈਠਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਿਹਾ ਤਾਂ ਇਹ ਜਾਂਦਾ ਹੈ ਕਿ ਜੱਗੂ ਭਗਵਾਨਪੁਰੀਆ ਦੇ ਭਰਾ, ਉਹਦੇ ਮਾਮੇ ਦੇ ਮੁੰਡੇ ਕਰਨ ਨੂੰ ਕਤਲ ਕਰਨ ਦੇ ਲਈ ਇਹ ਸਾਰਾ ਕੁਛ ਵਿਉਂਤ ਬਣਾਈ ਗਈ ਸੀ, ਉਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਪਰ ਉਸ ਦੇ ਨਾਲ ਗੱਡੀ ਦੇ ਵਿੱਚ ਬੈਠੀ ਉਹਨਾਂ ਦੀ ਮਾਤਾ ਦੇ ਵੀ ਗੋਲੀ ਲੱਗਦੀ ਹੈ, ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਜ਼ਿੰਮੇਵਾਰੀ ਬੰਬੀਹਾ ਗਰੁੱਪ ਸਿਰਫ ਕਰਨ ਦੇ ਕਤਲ ਦੀ ਹੀ ਲੈਂਦਾ ਹੈ, ਲੇਕਿਨ ਜਿਵੇਂ ਜਿਵੇਂ ਇਹ ਖਬਰ ਅੱਗੇ ਫੈਲਦੀ ਹੈ, ਥੋੜ੍ਹਾ ਟਾਈਮ ਗੁਜ਼ਰਦਾ ਹੈ, ਵਕਤ ਬੀਤਦਾ ਹੈ, ਤਾਂ ਇਸ ਦੇ ਉੱਪਰ ਹੋਰ ਬਹੁਤ ਸਾਰੀਆਂ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇੱਕ ਹੋਰ ਪੋਸਟ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਬੰਬੀਹਾ ਗਰੁੱਪ ਵੱਲੋਂ ਪੋਸਟ ਪਾ ਕੇ ਇਸ ਗੱਲ ਤੇ ਅਫਸੋਸ ਜ਼ਾਹਿਰ ਕੀਤਾ ਜਾਂਦਾ ਹੈ ਜੱਗੂ ਭਗਵਾਨਪੁਰੀਆ ਦੇ ਮਾਤਾ ਦੀ ਮੌਤ ਹੋ ਗਈ ਹੈ। ਉਸਨਾਂ ਵੱਲੋਂ ਇੱਥੋਂ ਤੱਕ ਕਹਿਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਮਾਵਾਂ ਤਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਹਨ, ਪਰ ਕੀ ਇਹ ਕਾਫੀ ਹੋਏਗਾ? ਕੀ ਇਸ ਚੀਜ਼ ਦੇ ਨਾਲ ਇਹ ਗੈਂਗਵਾਰ ਅੱਗੇ ਰੁਕ ਜਾਏਗੀ ਜਾਂ ਹੋਰ ਤਿੱਖੀ ਹੋ ਜਾਏਗੀ? ਸਵਾਲ ਇਹੀ ਹੈ ਕਿ ਇਸ ਮੌਤ ਦੇ ਨਾਲ ਖੂਨ ਖਰਾਬੇ ਦੇ ਵਿੱਚ ਕੋਈ ਠੱਲ੍ਹ ਪਵੇਗੀ ਜਾਂ ਇਹ ਖੂਨ ਖਰਾਬਾ ਹੋਰ ਵੱਧ ਜਾਵੇਗਾ? ਇਹਨਾਂ ਗੈਂਗਸਟਰਾਂ ਨੂੰ ਹੋਸ਼ ਆਊਗੀ ਕਿ ਇਹ ਗੈਂਗਵਾਰ, ਇਹ ਕਤਲ ਨੁਕਸਾਨ ਬੇਕਸੂਰਾਂ ਦਾ ਹੀ ਕਰਦੇ ਨੇ, ਜਾਂ ਫਿਰ ਇਹ ਬਦਲੇ ਦੀ ਅੱਗ ਇੰਨੀ ਤਿੱਖੀ ਹੋ ਜਾਊਗੀ ਕਿ ਇਹਨਾਂ ਨੂੰ ਅੰਨ੍ਹਾ ਕਰ ਦਊਗੀ, ਇਹ ਹੋਰ ਕੁਝ ਨਹੀਂ ਦੇਖਣਗੇ, ਸਗੋਂ ਅੰਨ੍ਹੇਵਾਹ ਇੱਕ ਦੂਜੇ ਦੇ ਪਰਿਵਾਰਾਂ ਦੇ ਮੈਂਬਰਾਂ ਨੂੰ ਹੀ ਨਿਸ਼ਾਨਾ ਬਣਾਉਣ ਲੱਗ ਜਾਣਗੇ। ਇਸ ਸਾਰੇ ਕਤਲੋ ਗੈਰਤ ਦੇ ਵਿੱਚ ਹੋਰ ਜਿਹੜੇ ਬੇਕਸੂਰ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਦੀ ਜਾਨ ਜਾਊਗੀ। ਇਹ ਸਾਰੇ ਸਵਾਲ ਸਾਡੇ ਸਾਹਮਣੇ ਨੇ। ਹੁਣ ਅਕਾਲੀ ਦਲ ਹੋਵੇ ਜਾਂ ਕਾਂਗਰਸ ਹੋਵੇ, ਇਹਨਾਂ ਦੋਨਾਂ ਦੇ ਲੀਡਰਾਂ ਦਾ ਹੀ ਇਸ ਗੈਂਗਵਾਰ ਦੇ ਵਿੱਚ ਨਾਮ ਆਇਆ ਹੈ, ਉਹਨਾਂ ਦੇ ਆਗੂਆਂ ਦਾ ਕਤਲ ਵੀ ਹੋਇਆ ਹੈ। ਇਹਨਾਂ ਦੋਹਾਂ ਦਲਾਂ ਦੇ ਉੱਤੇ ਹੀ ਇਹ ਇਲਜ਼ਾਮ ਲੱਗਦੇ ਰਹੇ ਨੇ ਕਿ ਇਹ ਆਪਣੇ ਨਿੱਜੀ ਫਾਇਦੇ ਵਾਸਤੇ ਇਹਨਾਂ ਨੌਜਵਾਨਾਂ ਨੂੰ ਸ਼ਹਿ ਦਿੰਦੇ ਨੇ ਜਦੋਂ ਇਹ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹ ਰਹੇ ਹੁੰਦੇ ਨੇ। ਅਕਸਰ ਇਹ ਲੜਾਈਆਂ ਛੋਟੀਆਂ-ਮੋਟੀਆਂ ਲੜਾਈਆਂ ਤੋਂ, ਆਪਸੀ ਖਹਿਬਾਜ਼ੀ ਤੋਂ ਸ਼ੁਰੂ ਹੁੰਦੀਆਂ ਨੇ ਤੇ ਇਸ ਸ਼ਹਿ ਦੇ ਮਿਲਦੇ ਜਦੋਂ ਇਹਨਾਂ ਨੂੰ ਪੁਲਿਸ ਤੋਂ ਬਚਾਇਆ ਜਾਂਦਾ ਹੈ, ਇਹ ਹੌਲੀ-ਹੌਲੀ ਇਹਨਾਂ ਦਾ ਹੌਸਲਾ ਵੀ ਖੁੱਲ੍ਹਦਾ ਹੈ ਤੇ ਇਹ ਇਹਨਾਂ ਆਗੂਆਂ ਦੇ ਕੰਮ ਜਦੋਂ ਆਉਣ ਲੱਗ ਜਾਂਦੇ ਨੇ, ਉਹਨਾਂ ਦੀਆਂ ਨਿੱਜੀ ਰੰਜਿਸ਼ਾਂ ਨੂੰ ਲੋਕਾਂ ਨੂੰ ਡਰਾਉਣ ਨੂੰ ਜਾਂ ਉਹਨਾਂ ਦੇ ਫਾਇਦੇ ਪਹੁੰਚਾਉਣ ਦੇ ਲਈ ਜਦੋਂ ਹੋਰ ਵਾਰਦਾਤਾਂ ਨੂੰ ਜਨਮ ਦਿੰਦੇ ਨੇ, ਤਾਂ ਇਹਨਾਂ ਦਾ ਗ੍ਰਾਫ ਜਿਹੜਾ ਅੱਗੇ ਵੱਧ ਜਾਂਦਾ ਹੈ ਤੇ ਇਸ ਰਾਸਤੇ ਤੇ ਓਨਾ ਅੱਗੇ ਨਿਕਲ ਜਾਂਦੇ ਨੇ ਕਿ ਸ਼ਾਇਦ ਉੱਥੋਂ ਫਿਰ ਵਾਪਸ ਮੁਸ਼ ਜਿਹੜਾ ਮੁੜਨਾ ਹੈ ਉਹ ਬਹੁਤ ਮੁਸ਼ਕਿਲ ਹੋ ਜਾਂਦਾ। ਇਹ ਨਹੀਂ ਕਿ ਇਹਨਾਂ ਦੋਹਾਂ ਦਲਾਂ ਦੇ ਵਿੱਚ ਇਸ ਤਰ੍ਹਾਂ ਦੇ ਆਗੂਆਂ ਦੀ ਵੀ ਮੌਜੂਦਗੀ ਨਹੀਂ ਹੈ ਜਿਹੜੇ ਸਟੂਡੈਂਟ ਪੋਲਿਟਿਕਸ ਤੋਂ ਸ਼ੁਰੂ ਹੋਏ ਤੇ ਫਿਰ ਉਹ ਗੁੰਡਾਗਰਦੀ ਵੱਲ ਵਧੇ, ਬਦਮਾਸ਼ੀ ਵੱਲ ਵਧੇ ਤੇ ਹੌਲੀ ਹੌਲੀ ਫਿਰ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਹੈ ਉਹ ਸਿਆਸਤ ਵੱਲ ਮੋੜ ਲਿਆ ਤੇ ਉਹ ਇਹਨਾਂ ਦਲਾਂ ਦੇ ਵਿੱਚ ਸ਼ਾਮਲ ਹੋ ਗਏ ਜਾਂ ਉਹਨਾਂ ਵੱਲੋਂ ਇਲੈਕਸ਼ਨਾਂ ਵੀ ਲੜੀਆਂ ਗਈਆਂ। ਕਈ ਹੋਰ ਆਗੂ ਜਿਹੜੇ ਨੇ, ਚਾਹੇ ਉਹ ਸੁਖਜਿੰਦਰ ਰੰਧਾਵਾ ਹੋਣ ਜਾਂ ਫਿਰ ਉਹ ਬਿਕਰਮ ਸਿੰਘ ਮਜੀਠੀਆ ਹੋਣ, ਕਥਿਤ ਤੌਰ ਤੇ ਇਹਨਾਂ ਦਾ ਨਾਮ ਵੀ ਕਈ ਵਾਰ ਕਈ ਰਿਪੋਰਟਾਂ ਦੇ ਵਿੱਚ ਕਈ ਪੱਤਰਕਾਰਾਂ ਵੱਲੋਂ ਲਿਆ ਗਿਆ ਹੈ, ਜਿੱਥੇ ਇਹਨਾਂ ਦੇ ਉੱਪਰ ਵੀ ਇਸੇ ਤਰੀਕੇ ਨਾਲ ਸ਼ਹਿ ਦੇਣ ਦੇ ਇਲਜ਼ਾਮ ਜਿਹੜੇ ਨੇ ਉਹ ਲੱਗਦੇ ਰਹੇ ਨੇ। ਪਰ ਹੁਣ ਕੀ ਇਹ ਸਿਆਸਤਦਾਨ ਵੀ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਬਹੁਤ ਸਬਕ ਲੈਣਗੇ, ਜੋ ਇਹਨਾਂ ਕਤਲੋ ਗੈਰਤ ਦੇ ਵਿੱਚ ਇਹਨਾਂ ਦੇ ਆਗੂਆਂ ਦੀ ਵੀ ਜਾਨ ਗਈ ਹੈ, ਕਿ ਉਸ ਤੋਂ ਵੀ ਇਹ ਸਿੱਖਿਆ ਲੈਣਗੇ ਕਿ ਸਾਨੂੰ ਥੋੜ੍ਹਾ ਪਿੱਛੇ ਹਟਣਾ ਚਾਹੀਦਾ ਹੈ, ਨੌਜਵਾਨਾਂ ਦੀ ਇਸ ਤਰੀਕੇ ਨਾਲ ਬਲੀ ਨਹੀਂ ਚੜ੍ਹਾਉਣੀ ਚਾਹੀਦੀ, ਆਪਣੇ ਨਿੱਜੀ ਸਵਾਰਥਾਂ ਦੇ ਖਾਤਰ ਇਹਨਾਂ ਨੌਜਵਾਨਾਂ ਨੂੰ ਇਸ ਖੂਨੀ ਖੇਡ ਦੇ ਵਿੱਚ ਨਹੀਂ ਧੱਕਣਾ ਚਾਹੀਦਾ। ਕੀ ਇਹ ਸਬਕ ਸਾਡੇ ਸਿਆਸਤਦਾਨ ਵੀ ਲੈਣਗੇ? ਕੀ ਇਹ ਸਬਕ ਸਾਡੇ ਨੌਜਵਾਨ ਲੈਣਗੇ? ਜਾਂ ਕੀ ਇਹ ਸਬਕ ਸਾਡੇ ਜਿਹੜੇ ਗੈਂਗਸਟਰ ਬਣ ਚੁੱਕੇ ਨੇ ਉਹ ਲੈਣਗੇ? ਲੱਗਦਾ ਤਾਂ ਨਹੀਂ, ਪਰ ਇਹ ਜ਼ਰੂਰ ਲੱਗ ਰਿਹਾ ਹੈ ਕਿ ਜਿਵੇਂ ਇਹ ਵਾਰਦਾਤਾਂ ਹੋ ਰਹੀਆਂ ਨੇ, ਇਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ ਹੈ, ਇਹ ਸ਼ਾਇਦ ਹਜੇ ਖਤਮ ਹੋਣ ਵਾਲਾ ਖੇਡ ਨਹੀਂ ਹੈ, ਇਹ ਹੋਰ ਵਧੇਗਾ। ਪਿੱਛੇ ਜਿਹੇ ਇਹ ਵੀ ਖਬਰਾਂ ਆਈਆਂ ਸੀ ਕਿ ਲਾਰੈਂਸ ਬਿਸ਼ਨੋਈ ਦਾ ਤੇ ਗੋਲਡੀ ਬਰਾੜ ਦਾ ਵੀ ਆਪਸ ਦੇ ਵਿੱਚ ਫਰਕ ਪੈ ਗਿਆ ਹੈ, ਦੋਨਾਂ ਨੇ ਆਪਣੇ ਅਲੱਗ-ਅਲੱਗ ਗੈਂਗ ਬਣਾ ਲਏ ਨੇ। ਇਹਦੇ ਨਾਲ ਵੀ ਸ਼ਾਇਦ ਇਹਨਾਂ ਘਟਨਾਵਾਂ ਦੇ ਵਿੱਚ ਹੋਰ ਤੇਜ਼ੀ ਆਉਣ ਦੀ ਸੰਭਾਵਨਾ ਹੈ। ਹਜੇ ਤੱਕ ਤਾਂ ਉਹਨਾਂ ਦੋਨਾਂ ਵੱਲੋਂ ਕੋਈ ਦੁਸ਼ਮਣੀ ਦਾ ਐਲਾਨ ਨਹੀਂ ਕੀਤਾ ਗਿਆ, ਪਰ ਜਦੋਂ ਅਲੱਗ-ਅਲੱਗ ਤੌਰ ਤੇ ਕੰਮ ਕਰਨਗੇ ਤਾਂ ਨਿਸ਼ਾਨਾ ਤਾਂ ਇਸੇ ਇਲਾਕੇ ਨੂੰ ਬਣਾਇਆ ਜਾਏਗਾ, ਇਹਨਾਂ ਇਸੇ ਸੂਬੇ ਦੇ ਵਿੱਚ ਰਹਿੰਦੇ ਵਪਾਰੀਆਂ ਨੂੰ ਬਣਾਇਆ ਜਾਏਗਾ, ਉਹਨਾਂ ਤੋਂ ਹੀ ਫਿਰੌਤੀ ਮੰਗੀ ਜਾਏਗੀ। ਤੇ ਜਦੋਂ ਇੱਕ ਵਪਾਰੀ ਤੋਂ ਦੋ ਅਲੱਗ-ਅਲੱਗ ਗੈਂਗ ਫਿਰੌਤੀ ਮੰਗਣਗੇ ਤਾਂ ਆਪਸੀ ਟਕਰਾਅ ਹੋਣਾ ਲਾਜ਼ਮੀ ਹੈ। ਇਲਾਕੇ ਦੇ ਲਈ, ਦਬਦਬੇ ਦੇ ਲਈ ਇਹ ਲੜਾਈ ਹੋਰ ਤਿੱਖੀ ਹੋਏਗੀ, ਹੋਰ ਵਧੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲੱਗਦਾ ਹੈ, ਪਰ ਇਹ ਖਤਮ ਹੁੰਦੀ ਦਿਖਾਈ ਨਹੀਂ ਦੇ ਰਹੀ। ਇਸ ਨੂੰ ਖਤਮ ਕਰਨ ਦੇ ਲਈ ਕੀ ਸਿਰਫ ਸਰਕਾਰਾਂ ਨੂੰ ਹੀ ਦੋਸ਼ ਦੇ ਕੇ ਅਸੀਂ ਆਪਣਾ ਪੱਲਾ ਝਾੜ ਸਕਦੇ ਹਾਂ, ਜਾਂ ਫਿਰ ਜਿਹੜੇ ਸਮਾਜ ਦੇ ਹੋਰ ਹਿੱਸੇ ਨੇ, ਚਾਹੇ ਉਹ ਗੀਤਕਾਰ, ਚਾਹੇ ਉਹ ਫਿਲਮ ਮੇਕਰ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ ਹੈ। ਇਹਨਾਂ ਗੈਂਗਸਟਰਾਂ ਨੂੰ ਗਲੋਰੀਫਾਈ ਨਾ ਕੀਤਾ ਜਾਵੇ, ਪਰ ਉਹ ਹੁੰਦਾ ਦਿਖਾਈ ਨਹੀਂ ਦੇ ਰਿਹਾ। ਆਪਾਂ ਜੱਗੇ ਜਿਉਣੇ ਤੇ ਫਿਲਮਾਂ ਬਣਦੀਆਂ ਤਾਂ ਦੇਖਦੇ ਹੀ ਹੁੰਦੇ ਸੀ, ਪਰ ਹੁਣ ਸੁੱਖਾ ਕਾਹਲਵਾਂ ਜਾਂ ਹੋਰ ਇਹਨਾਂ ਗੈਂਗਸਟਰਾਂ ਦੀ ਜ਼ਿੰਦਗੀ ਦੇ ਉੱਤੇ ਵੀ ਫਿਲਮਾਂ ਬਣ ਰਹੀਆਂ ਨੇ ਤੇ ਉਹ ਫਿਲਮਾਂ ਜਿਹੜੀਆਂ ਨੇ ਉਹਨੂੰ ਨੌਜਵਾਨ ਦੇਖ ਵੀ ਰਹੇ ਨੇ ਤੇ ਉਸ ਤੋਂ ਉਤਸ਼ਾਹਿਤ ਵੀ ਹੋ ਰਹੇ ਨੇ। ਇਸ ਦੇ ਨਾਲ ਇਹ ਕਲਚਰ ਖਤਮ ਹੁੰਦਾ ਦਿਖਾਈ ਤਾਂ ਨਹੀਂ ਦੇ ਰਿਹਾ, ਸਗੋਂ ਇਸ ਨੂੰ ਹੋਰ ਵਧਾਵਾ ਮਿਲਦਾ ਜ਼ਰੂਰ ਅਸੀਂ ਦੇਖ ਸਕਦੇ ਹਾਂ। ਇਹਦੇ ਨਾਲ ਹੀ ਤੁਸੀਂ ਨਸ਼ਾ, ਇਹਦੇ ਨਾਲ ਹੀ ਤੁਸੀਂ ਬੇਰੁਜ਼ਗਾਰੀ ਜਾਂ ਹੋਰ ਚੀਜ਼ਾਂ ਜੋੜ ਦੇਵੋ ਤਾਂ ਇਹ ਇੱਕ ਇਸ ਤਰ੍ਹਾਂ ਦੀ ਕਾਕਟੇਲ ਬਣ ਜਾਂਦਾ ਹੈ ਜਿਸ ਦੇ ਵਿੱਚੋਂ ਨੁਕਸਾਨ ਹੀ ਨੁਕਸਾਨ ਝਲਕਦਾ ਹੈ, ਕਿਤੋਂ ਕੋਈ ਬਿਹਤਰ ਭਵਿੱਖ ਕਿਸੇ ਦਾ ਦਿਖਾਈ ਨਹੀਂ ਦੇ ਰਿਹਾ। ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਅੱਗੇ ਆਉਣ ਦੀ ਕੋਸ਼ਿਸ਼ ਕਰੇਗਾ ਤੇ ਇਹ ਜੋ ਕੁਛ ਵੀ ਸਮਾਜੀ ਤਾਣਾ ਬਾਣਾ ਉਲਝਿਆ ਹੋਇਆ ਹੈ, ਇਸ ਦੀਆਂ ਤੰਦਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰੇਗਾ ਤਾਂ ਕਿ ਸਾਡੇ ਨੌਜਵਾਨ ਇਸ ਚੱਕਰ ਚੋਂ ਬਾਹਰ ਨਿਕਲ ਸਕਣ। ਇਹ ਖੂਨ ਖਰਾਬੇ ਦਾ, ਇਹ ਕਤਲੋ ਗੈਰਤ ਦਾ ਜਿਹੜਾ ਸਿਲਸਿਲਾ ਲਗਾਤਾਰ ਚੱਲਿਆ ਆ ਰਿਹਾ ਹੈ, ਇਹ ਬੰਦ ਹੋਵੇਗਾ ਤੇ ਇੱਕ ਨਵੀਂ ਕਹਾਣੀ ਜਿਹੜੀ ਹੈ ਪੰਜਾਬ ਦਾ ਸੂਬਾ ਉਹ ਸਿਰਜਣ ਦੀ ਕੋਸ਼ਿਸ਼ ਕਰੇਗਾ, ਜਿਹਦੇ ਨਾਲ ਇਹਨਾਂ ਸਾਰੇ ਨੌਜਵਾਨਾਂ ਦਾ ਭਵਿੱਖ ਜਿਹੜਾ ਹੈ ਉਹ ਬਿਹਤਰੀ ਵੱਲ ਜਾਏਗਾ, ਵਿਨਾਸ਼ ਵੱਲ ਨਹੀਂ, ਮੌਤ ਵੱਲ ਨਹੀਂ। ਇਸੇ ਗੱਲ ਦੀ ਅਸੀਂ ਕਾਮਨਾ ਕਰਦੇ ਹੋਏ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।